ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਨਿੱਘਾ ਸਵਾਗਤ ਆ ਦੋਸਤੋ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆਪਣੇ ਚੈਨਲ ਤੇ ਭਾਅ ਪਰਤੇ ਨਾ ਚੰਗੇ ਤੋਂ ਚੰਗਾ ਜਾਨਵਰ ਆਉਂਦਾ ਰਹਿੰਦਾ ਨਾ, ਤਾਂ ਉਹੀ ਚੀਜ਼ ਨੂੰ ਦੇਖਦੇ ਹੋਏ ਅੱਜ ਫਿਰ ਤੁਹਾਡੇ ਲਈ ਇੱਕ ਲਾਟਰੀ ਵਾਲੀ ਘੋੜੀ ਲਿਆਏ ਆ। ਲਾਟਰੀ ਵਾਲੀ ਘੋੜੀ ਕਿਉਂ ਆ, ਇਹ ਵੀ ਸਾਰੀ ਡਿਟੇਲ ਦੇਵਾਂਗੇ। ਬਸ ਵੀਡੀਓ ਚਾਰ ਕੁ ਮਿੰਟਾਂ ਦੀ, ਉਹ ਪ੍ਰੋਪਰ ਦੇਖ ਲਿਓ, ਤੁਹਾਨੂੰ ਆਪ ਹੀ ਪਤਾ ਚੱਲ ਜੂ ਲਾਟਰੀ ਕਿਉਂ ਹੈ ਨਾ। ਤੇ ਮਹੂਆ ਰੰਗ ਦੀ ਮਾਰਵਾੜੀ ਘੋੜੀ ਆ, ਸਾਰੀ ਡਿਟੇਲ ਹੀ ਦੇਵਾਂਗੇ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ, ਉਹਨਾਂ ਨੂੰ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਘੋੜੀ ਕਿੱਦਾਂ ਦੀ ਲੱਗੀ। ਤੇ ਆਜੋ ਕਰਦੇ ਹਾਂ ਆਪਾਂ ਘੋੜੀ ਦੀ ਡਿਟੇਲ ਸ਼ੁਰੂ। ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿੰਦੇ ਹਾਂ, ਤੇ ਪੂਰੀ ਸੁਣ ਲਿਓ ਵੀਡੀਓ। ਲਾਸਟ ਤੇ ਨੰਬਰ ਦਵਾਂ, ਜੇ ਤੁਹਾਨੂੰ ਡਿਟੇਲ ਅਨੁਸਾਰ ਘੋੜੀ ਪਸੰਦ ਆਈ ਤਾਂ ਫੋਨ ਲਾ ਲਿਓ, ਰੇਟ ਪੁੱਛ ਲਿਓ ਤੇ ਆ ਕੇ ਫਾਰਮ ਤੇ ਆਪਦੀ ਤਸੱਲੀ ਕਰਕੇ ਘੋੜੀ ਲੈ ਜਾਓ। ਤੇ ਘੋੜੀ ਬਾਰੇ ਦੱਸਦੇ ਦੋਸਤੋ, ਜਿਵੇਂ ਵੀਡੀਓ ਦੇ ਸ਼ੁਰੂ ਵਿੱਚ ਹੀ ਦੱਸਤਾ ਵੀ ਘੋੜੀ ਦਾ ਜਿਹੜਾ ਰੰਗ ਆ ਮਹੂਆ ਰੰਗ ਆ। ਮਹੂਆ ਰੰਗ ਹੀ ਆਪਾਂ ਨੂੰ ਪਤਾ ਸ਼ੁਰੂ ਤੋਂ ਹੀ ਡਿਮਾਂਡ ਜ਼ਿਆਦਾ, ਪਰ ਜਿਹੜੀ ਹੈ ਨਾ ਆਪਾਂ ਕਹਿ ਸਕਦੇ ਹਾਂ ਪ੍ਰੋਡਕਸ਼ਨ ਰੇਟ ਕਹਿ ਸਕਦੇ ਹਾਂ ਵੀ ਮੰਨ ਲਓ ਅਵੇਲਿਟੀ ਆ, ਮਿਲਦੀ ਬਹੁਤ ਘੱਟ ਆ। ਆਹ ਰੰਗ ਮਹੂਆ ਰੰਗ ਬਹੁਤ ਰੇਅਰ ਜਿਹਾ ਰੰਗ ਆ, ਘੱਟ ਪਾਇਆ ਜਾਣ ਵਾਲਾ ਰੰਗ ਆ। ਜਿਵੇਂ ਪੂਛ ਦਾ ਰੰਗ ਮਹੂਆ ਹੀ ਆ, ਸਾਰਾ ਪਿੰਡੇ ਦਾ ਰੰਗ ਮਹੂਆ, ਧੌਣ ਵਾਲੇ ਵਾਲ ਸਾਰੇ ਮਹੂਆ ਹੀ ਆ। ਤੇ ਮਾਰਕਿੰਗ ਬਾਰੇ ਦੱਸੀ ਤਾਂ ਇਹਦੇ ਮੱਥੇ ਬਲੇਜ ਆ, ਤਿੰਨ ਪੈਰ ਚਿੱਟੇ ਆ, ਪੁੱਠੇ ਪੱਠੇ ਬਹੁਤ ਚੰਗੀ ਆ, ਲੈਂਥ ਲੁੰਥ ਦੀ ਚੰਗੀ ਆ, ਕੰਨ ਕੁੰਨ ਸੁਨੱਖਾ। ਇੱਕ ਚੀਜ਼ ਤੁਸੀਂ ਹੋਰ ਨੋਟ ਕੀਤੀ ਹੋਣੀ ਮੇਰੇ ਦੱਸਣ ਦੇ ਅਨੁਸਾਰ, ਗਰਦਨ ਬਹੁਤ ਚੰਗੀ ਆ, ਗਰਦਨ ਲੰਬੀ ਵੀ ਆ, ਕੁੰਡ ਵੀ ਚੰਗਾ ਤੇ ਕੰਨਾਂ ਦੀ ਸੁਨੱਖੀ ਆ। ਮੰਨ ਲਓ ਇੱਕ ਬਰੂਡ ਮੇਅਰ ਸਾਬਤ ਹੋ ਸਕਦੇ, ਬਰੀਡਿੰਗ ਵਾਲੀ ਘੋੜੀ ਆ, ਆਪਾਂ ਇਹ ਕਹਿ ਸਕਦੇ ਹਾਂ। ਆਪਾਂ ਸਾਰੀ ਡਿਟੇਲ ਹੀ ਦਿੰਦੇ ਹਾਂ ਇਹਦੀ ਪੈਰਾਂ ਤੋਂ ਲੈ ਕੇ ਕੰਨਾਂ ਤਾਈਂ। ਪਹਿਲਾਂ ਇਹਦੇ ਸੰਭ ਦੇਖੋ, ਸੰਭਾਂ ਦੀ ਮਜ਼ਬੂਤੀ ਬਹੁਤ ਜ਼ਿਆਦਾ ਜੀ, ਸੰਭ ਸੁੰਭ ਹੈਵੀ ਸੰਭ ਆ, ਲੈਂਥ ਚੰਗੀ ਆ, ਹੱਡਾਂ ਪੈਰਾਂ ਦੀ ਖੁੱਲ੍ਹੀ ਆ। ਤੇ ਜਿਹੜੀ ਸਭ ਤੋਂ ਆਪਾਂ ਮੇਨ ਗੱਲ ਹੁੰਦੀ ਹੈ ਤੇ ਵੱਡੀ ਗੱਲ ਆ ਨਾ, ਉਹ ਹੈਗੀ ਪੇਟਲ ਘੋੜੀ ਆ। ਆਮ ਤੌਰ 'ਤੇ ਜਿਹੜੀ ਬਰੀਡਿੰਗ ਲਈ ਘੋੜੀ ਵਰਤੀ ਜਾਂਦੀ ਉਹਦਾ ਸਭ ਤੋਂ ਪਹਿਲਾਂ ਲੈਂਥ, ਗਰਦਨ, ਕੰਨ ਅਤੇ ਪੇਟ ਦੇਖਿਆ ਜਾਂਦਾ। ਉਹ ਸਾਰੀਆਂ ਚੀਜ਼ਾਂ ਹੀ ਇਹਦੇ ਵਿੱਚ ਪਾਈਆਂ। ਪੇਟ ਬਹੁਤ ਡਬਲ ਆ, ਲੈਂਥ ਹੈਗੀ ਆ, ਲੈਂਥ ਬੱਚਾ ਤਾਂ ਡਬਲ ਹੀ ਹੋਣਾ ਜੀ। ਬਾਕੀ ਪੇਟ ਵਾਲਾ ਘੋੜੀ ਪੇਟ ਖੁੱਲ੍ਹੇ ਦੀ ਆ, ਅਤੇ ਬੱਚਾ ਮੰਨ ਲਓ ਢਿੱਡ 'ਚ ਪਾਲਣ ਲਈ ਹੈ ਨਾ, ਬੱਚੇ ਨੂੰ ਪਾਲਣ ਲਈ ਸਪੇਸ ਬਹੁਤ ਆ, ਸੋ ਬੱਚਾ ਹੈਵੀ ਦਊ। ਅਤੇ ਹੁਣ ਤੁਸੀਂ ਖੜ੍ਹਦੀ ਖੁੜਨੀ ਦੇਖ ਹੀ ਲਈ, ਇਹਦੀ ਗਰਦਨ ਦਾ ਜਿਹੜਾ ਕੁੰਡ ਆ ਉਹ ਬਹੁਤ ਚੰਗਾ। ਅਤੇ ਮੇਨ ਗੱਲ ਆ ਜਿਹੜੀ ਕੰਨ ਕੰਨਾਂ ਦੀ ਸੁਨੱਖੀ ਆ, ਕੰਨ ਕੰਡੀਸ਼ਨ ਦੀ ਬਹੁਤ ਜ਼ਿਆਦਾ ਚੰਗੀ ਆ, ਛੋਟਾ ਕੰਨ ਆ, ਕੁੰਡੀ ਵਾਲਾ ਕੰਨ ਆ। ਅਤੇ ਜਿਹੜੀ ਮੇਨ ਗੱਲ ਆਪਾਂ ਕਹੀ ਸੀ ਲਾਟਰੀ ਵਾਲੀ, ਉਹ ਵੀ ਤੁਹਾਨੂੰ ਦੱਸਦੇ ਹਾਂ।
ਲਾਟਰੀ ਤੋਂ ਭਾਵ ਇਹ ਗੱਲ ਆ ਵੀ ਇਹਦੇ ਸਤਾਰਾਂ ਤਰੀਕ ਨੂੰ, ਸਤਾਰਾਂ ਜਨਵਰੀ ਨੂੰ ਦਿਨ ਪੂਰੇ ਹੁੰਦੇ ਆ ਮਾਲਕਾਂ ਦੇ ਦੱਸਣ ਅਨੁਸਾਰ। ਤੇ ਮਿਲੀ ਬਹੁਤ ਚੰਗੇ ਘੋੜੇ ਤੋਂ, ਦੇਵਰਾਜ ਰਣੀਆ ਦਾ ਬੱਚਾ ਲੌਂਗੋਵਾਲ, ਉਹ ਤੋਂ ਗੱਭਣ ਆ ਜੀ, ਦਸ ਮਹੀਨਿਆਂ ਤੋਂ ਉੱਪਰ ਗੱਭਣ ਆ। ਤੇ ਦਿਲਬਾਗ ਵੀ ਲੈਜੈਂਡ ਮੰਨਿਆ ਗਿਆ, ਦੇਵਰਾਜ ਵੀ ਲੈਜੈਂਡ ਆ, ਬਹੁਤ ਹਾਈਟ ਵਾਲੇ ਬੱਚੇ ਆਉਂਦੇ ਆ। ਆਪਣੇ ਵਾਲਾ ਜਿਹੜਾ ਜੈਰਾਜ ਆ ਵੱਡਾ ਘੋੜਾ ਚੈਂਪੀਅਨ, ਉਹ ਵੀ ਦੇਵਰਾਜ ਦਾ ਬੱਚਾ ਹੀ ਆ। ਮੰਨ ਲਓ ਜੈਰਾਜ ਦੇ ਭਰਾ ਤੋਂ ਹੀ ਗੱਭਣ ਪਿਓ ਵਾਲੇ ਪਾਸਿਓਂ। ਤੇ ਘੋੜੀ ਦੀ ਵੀ ਕੰਨ ਕੰਡੀਸ਼ਨ, ਗਰਦਨ, ਲੈਂਥ ਲੂੰਥ ਚੰਗੀ ਹੈ ਤੇ ਬੱਚਾ ਜਿਹੜਾ ਦੇਣਾ ਟੌਪ ਕਲਾਸ ਹੀ ਦਊ। ਤੇ ਲਾਈਨ ਦਾ ਬੱਚਾ ਆ ਜਾਣਾ ਜੀ। ਸੋ ਤਾਂ ਮੈਂ ਕਿਹਾ ਸੀ ਵੀ ਇਹ ਲਾਟਰੀ ਵਾਲਾ ਸਿਸਟਮ ਹੈ, ਦਿਨ ਰਹਿ ਗਏ ਥੋੜ੍ਹੇ ਮਿੱਤਰੋ। ਅੱਜ ਹੋ ਗਈ ਸੱਤ ਤਰੀਕ ਤੇ ਦਿਨ ਦਸ ਹੀ ਰਹਿੰਦੇ ਆ। ਤੇ ਸਰਦੀਆਂ 'ਚ ਦਸ ਕੁ ਦਿਨ, ਦਸ ਬਾਰਾਂ ਦਿਨ ਉੱਤੇ ਲੈ ਮੰਨ ਲਓ ਵੀ ਮਹੀਨੋਂ ਘੱਟ ਟਾਈਮ ਹੀ ਰਹਿ ਗਿਆ ਸੂਣ 'ਚ ਇਹਦਾ। ਸੋ ਮੌਕਾ ਹੀ ਹੈ ਦੋਸਤੋ, ਲਾਟਰੀ ਆ, ਜਿਹਨੇ ਪਾ ਲਈ ਤਾਂ ਨਿਕਲਿਓ ਹੈ ਨਾ। ਤੇ ਰੇਟ ਬਹੁਤ ਜਾਇਜ਼ ਦੀ ਆ, ਪਰਤੇ ਵਾਲੀ ਘੋੜੀ ਆ, ਖੜਨੀ ਖੁੜਨੀ ਬਹੁਤ ਕਮਾਲ ਆ ਘੋੜੀ ਜੀ, ਕੰਨ ਕੰਡੀਸ਼ਨ ਦੀ ਚੰਗੀ ਆ, ਵਾਲ ਭੌਰੀਆਂ ਦੀ ਸਾਫ਼ ਆ ਤੇ ਹਾਈਟ ਰਹਿ ਗਈ ਆਪਣੀ ਦੱਸਣਾ ਦੋਸਤੋ। ਹਾਈਟ ਇਹਦੀ ਤਕਰੀਬਨ ਸੱਠ ਕੁ ਇੰਚ ਆ, ਸੱਠੋਂ ਸੌ ਤੱਕ ਦਬਦੀ ਆ, ਪਰ ਪੇਟ ਪੂਟ ਵੱਡਾ ਹੋਣ ਕਰਕੇ ਬੱਚੇ ਹੈਵੀ ਦਿੰਦੀ ਹੈ। ਸੋ ਜਿਹੜੇ ਵੀ ਕਿਸੇ ਭਰਾ ਦੇ ਪਸੰਦ ਹੋਈ, ਗੱਭਣ ਘੋੜੀ ਲੈਣ ਦਾ ਚਾਹਵਾਨ ਹੋਇਆ, ਨੇੜੇ ਗੱਭਣ ਦਾ ਹੋਇਆ, ਤਾਂ ਚੱਲ ਪਏ ਉੱਪਰ ਨੰਬਰ ਦੋਸਤੋ, ਆਹ ਨੰਬਰਾਂ 'ਤੇ ਫੋਨ ਲਾ ਲਿਓ ਤੇ ਮਿਲਦੇ ਆਪਾਂ ਜਲਦ ਨਵੀਂ ਵੀਡੀਓ ਨਾਲ।